ہاں جی، ਸਤਿ ਸ਼੍ਰੀ ਅਕਾਲ ਜੀ। ਤੇ ਯੂਰਪ ਦਾ ਤਕਰੀਬਨ 2 ਮਹੀਨੇ ਲੰਬਾ ਸਫ਼ਰ ਅੱਜ ਆਪਣਾ ਸਮਾਪਤ ਹੋਣ ਜਾ ਰਿਹਾ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਇੰਗਲੈਂਡ। ਤੇ ਫਿਲਹਾਲ ਅਸੀਂ ਬੈਲਜੀਅਮ ਦੇ ਸ਼ਹਿਰ ਲੀਰ ਦੇ ਵਿੱਚ। ਤੇ ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖਣਾ ਲਕਸਮਬਰਗ, ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈ, ਤੇ ਉੱਥੋਂ ਅਸੀਂ ਬੈਲਜੀਅਮ ਆ ਗਏ ਸੀ। ਅੱਜ ਅਸੀਂ ਇੱਥੋਂ ਟ੍ਰੇਨ ਲੈਣੀ ਹੈ, ਸਿੱਧੀ ਟ੍ਰੇਨ ਹੈ ਸਾਡੀ ਲੰਡਨ ਦੇ ਲਈ। ਤੇ ਸਮੁੰਦਰ ਵਿੱਚੋਂ ਦੀ ਇੱਧਰਲੇ ਪਾਸੇ ਟ੍ਰੇਨ ਚੱਲਦੀ ਹੈ। ਤੇ ਜ਼ਿੰਦਗੀ 'ਚ ਅਸੀਂ ਪਹਿਲੀ ਵਾਰ ਟ੍ਰੇਨ ਦਾ ਇਹੋ ਜਿਹਾ ਸਫ਼ਰ ਕਰਾਂਗੇ ਜਿਹੜੀ ਸਮੁੰਦਰ ਦੇ ਵਿੱਚੋਂ ਦੀ ਜਾਊਗੀ। ਸੋ ਕਿਹੋ ਜਿਹਾ ਉਹ ਸਫ਼ਰ ਰਹਿੰਦਾ ਹੈਗਾ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਤੇ ਨਾਲ ਆਉਣ ਵਾਲੇ ਜਿਹੜੇ ਹੁਣ ਆਪਣੇ ਦਿਨ ਹੈ ਤੇ ਉਹਦੇ 'ਚ ਇੰਗਲੈਂਡ ਦਾ ਜਿਹੜਾ ਰਹਿੰਦਾ ਪਾਸਾ ਸੀਗਾ, ਪਹਿਲਾਂ ਇੰਗਲੈਂਡ ਘੁੰਮਿਆ ਸੀ ਤੇ ਹੁਣ ਦੁਬਾਰਾ ਫੇਰ ਇੰਗਲੈਂਡ ਦੀਆਂ ਖੂਬਸੂਰਤ ਥਾਵਾਂ ਤੁਹਾਨੂੰ ਦਿਖਾਉਣੀਆਂ। ਦੁਪਹਿਰ ਦਾ 1 ਵਜਿਆ ਹੋਇਆ ਤੇ ਮੌਸਮ ਅੱਜ ਵੀ ਬਹੁਤ ਖਰਾਬ ਹੈ। ਤੇ ਬਾਈ ਰਣਜੀਤ ਸਿੰਘ ਜਿਹੜੇ ਸਾਡੇ ਮਿੱਤਰ ਹੈ, ਉਹਨਾਂ ਦੇ ਘਰੇ ਸਾਡਾ ਸਮਾਨ ਪਿਆ ਸੀ ਸਾਰਾ, ਤੇ ਸਮਾਨ ਚੱਕ ਕੇ ਲੈ ਕੇ ਜਾਣਾ ਸੀਗਾ। ਤੇ ਕਿਉਂਕਿ ਯੂਰਪ ਹੁਣ ਆਉਣਾ ਨਹੀਂ ਤਕਰੀਬਨ 2 ਮਹੀਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਲਈ ਜੀ ਅੰਮ੍ਰਿਤਸਰੀ ਕੁਲਚੇ ਨਾਨ ਲਾਉਣ ਲੱਗੇ ਹੋਏ ਆ, ਕਹਿੰਦੇ ਤੁਹਾਨੂੰ ਜਾਂਦੇ ਜਾਂਦੇ ਅੱਜ ਨਾਨ ਖਵਾਉਣੇ ਆ। ਤੇ ਇਹਨਾਂ ਨੇ ਪੰਜਾਬ ਜਦੋਂ ਇਹਨਾਂ ਦੇ ਕੋਲੇ ਰਹੇ, ਇਹਨਾਂ ਨੇ ਪੰਜਾਬ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ। ਆਹ ਇਹਨਾਂ ਦਾ ਦੇਸੀ ਤੰਦੂਰ ਹੈ ਜੀ। ਬਾਹਰਲੇ ਦੇਸ਼ਾਂ 'ਚ ਤੰਦੂਰ ਐਵੇਂ ਦੇ ਹੁੰਦੇ ਆ, ਇਹ ਆਪਣੇ ਮਿੱਟੀ ਦੇ ਹੁੰਦੇ ਆ, ਇਹਨਾਂ ਦੇ ਐਵੇਂ ਦੇ ਹੁੰਦੇ ਆ। ਬਣ ਗਏ ਜੀ ਨਾਨ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਜੀ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਇਹ ਆਪ ਅੰਮ੍ਰਿਤਸਰ ਤੋਂ ਨੇ ਜੀ, ਇਸੇ ਕਰਕੇ ਅੰਮ੍ਰਿਤਸਰੀ ਨਾਨ ਸਾਨੂੰ ਖਵਾ ਰਹੇ ਆ ਅੱਜ, ਹੈਂ।
ਮੈਂ ਕਿਹਾ ਵੀ ਆਹ ਜਿਹੜੀ ਸਪੈਸ਼ਲਿਟੀ ਆ, ਉਹ ਖਤਮ ਨਹੀਂ ਨਾ ਕਰਨੀ ਚਾਹੀਦੀ ਆ, ਬਰਕਰਾਰ ਹੋਣੀ ਚਾਹੀਦੀ ਆ ਨਾ।
ਸਹੀ ਗੱਲ ਹੈ ਜੀ। ਚਲੋ ਦੇਖਦੇ ਆ ਜੀ ਟੇਸਟ ਕਰਕੇ ਕਿਵੇਂ ਦੇ ਬਣੇ ਆ। ਟੇਬਲ ਤੇ ਲੱਗ ਗਏ ਜੀ ਅੰਮ੍ਰਿਤਸਰੀ ਕੁਲਚੇ ਤੇ ਛੋਲਿਆਂ ਦੇ ਨਾਲ, ਨਾਲ ਮੱਖਣ, ਨਾਲ ਪਿਆਜ਼ਾਂ ਵਾਲੀ ਚਟਨੀ। ਕਹਿੰਦੇ ਕੋਈ ਵੀ ਘਾਟ ਆ ਤੁਹਾਨੂੰ ਮਹਿਸੂਸ ਨਹੀਂ ਹੋਣ ਦੇਣੀ ਵੀ ਅੰਮ੍ਰਿਤਸਰ ਤੋਂ ਬਾਹਰ ਹੋ। ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਤੁਹਾਡਾ ਦੋਵਾਂ ਦਾ। ਲਓ ਜੀ, ਛਕ ਲਈਏ ਹੁਣ ਨਾਨ, ਫਿਰ ਟ੍ਰੇਨ ਤੇ ਫੜਨੀ ਆ, ਟ੍ਰੇਨ ਨਾ ਲੰਘ ਜੇ ਆਪਣੀ, ਲੇਟ ਵੀ ਆ ਅੱਜ ਅਸੀਂ ਥੋੜੇ ਜਿਹੇ। ਆਏ ਹਾਏ ਹਾਏ ਹਾਏ, ਕਿਆ ਬਾਤ ਹੈ, ਲਿਸ਼ਕਦੇ ਆ ਪੂਰੇ। ਲਓ ਜੀ, ਰੱਖੀਏ ਸਮਾਨ, ਫਿਰ ਹੁਣ ਪਹੁੰਚ ਗਿਆ ਤੇ ਮੈਂ ਉਹ ਦੂਜਾ ਚੱਕ ਕੇ ਲਿਆਇਆ ਜੀ। ਖੁਸ਼ੀ, ਲਿਆਇਓ ਜਲਦੀ। ਟਾਈਮ ਨੇ ਟ੍ਰੇਨ 'ਚ ਸਿਰਫ ਸਾਡੇ ਕੋਲੇ 10 ਮਿੰਟ, 10 ਮਿੰਟਾਂ 'ਚ ਸਟੇਸ਼ਨ ਪਹੁੰਚਣਾ ਸੀ। ਬਹੁਤ ਔਖਾ ਕੰਮ ਹੈ। ਬੈਲਜੀਅਮ 'ਚ ਕਹਿੰਦੇ ਮੀਂਹ ਘੱਟ ਹੀ ਖਹਿੜਾ ਛੱਡਦਾ ਹੈ। ਮੀਂਹ ਤੇ ਮੀਂਹ, ਜਿੱਦੇ ਆਏ ਸੀ ਉਦੇ ਵੀ ਮੀਂਹ, ਜਿੱਦੇ ਜਾ ਰਹੇ ਆ ਉਦੇ ਵੀ ਮੀਂਹ। ਕਿਉਂ ਜੀ?
ਇਹ welcome ਕਰਦਾ ਹੁੰਦਾ ਆਪਣਾ।
ਇਹ welcome ਵੀ ਕਰਦਾ ਹੈ।
ਬਾਏ ਬਾਏ ਵੀ ਕਰਦਾ।
ਤੇ ਬਾਏ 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 ਵੀ ਕਰਦਾ ਹੈ। ਘਰੋਂ ਪਾ ਤੇ ਚਾਲੇ ਤੇ ਹੁਣ ਅਸੀਂ ਚੱਲੇ ਆ ਜੀ ਬ੍ਰਸਲ ਦੇ ਮਿਲਦੀ। ਬ੍ਰਸਲ 'ਚ ਕਾਫੀ ਸਾਰੇ ਟ੍ਰੇਨ ਸਟੇਸ਼ਨ ਨੇ, ਬ੍ਰਸਲ ਨਾਰਥ, ਬ੍ਰਸਲ ਸਾਊਥ, ਬ੍ਰਸਲ ਮਿਲਦੀ ਤੇ ਚੱਲੇ ਆ।
ਮਿੱਦੀ।
ਮਿੱਦੀ?
ਮਿੱਦੀ।
ਅੱਛਾ, ਲਿਖਣ 'ਚ ਮਿਲਦੀ ਆਉਂਦਾ ਹੈ ਨਾ?
ਨਹੀਂ, ਮਿੱਦੀ।
ਅੱਛਾ, ਮਿੱਦੀ ਆ, ਠੀਕ ਆ, ਬ੍ਰਸਲ ਮਿੱਦੀ। ਤੇ ਜਿੰਨੀਆਂ ਲੰਡਨ ਨੂੰ ਟ੍ਰੇਨ ਜਾਂਦੀਆਂ, ਉਹ ਬ੍ਰਸਲ ਮਿੱਦੀ ਤੋਂ ਜਾਂਦੀਆਂ। ਤੇ ਇੱਥੋਂ ਸਾਨੂੰ ਲੱਗਣਾ, ਇੰਟਰਨੈਸ਼ਨਲ ਟ੍ਰੇਨ ਚੱਲਦੀ ਆ ਇੱਥੋਂ, ਕਿਉਂਕਿ ਉੱਥੇ ਇਮੀਗ੍ਰੇਸ਼ਨ ਵਗੈਰਾ ਵੀ ਹੋਣੀ ਆ ਸਾਡੀ ਆਬਵੀਅਸਲੀ, ਵੀ ਅੱਜ ਅਸੀਂ ਕੰਟਰੀ ਚੇਂਜ ਕਰ ਰਹੇ ਹਾਂ ਇਸ ਕਰਕੇ। ਤੇ ਸਾਨੂੰ ਲੱਗਣਾ ਮੇਰੇ ਖਿਆਲ ਚ ਕੋਈ ਸਵਾ ਕੁ ਘੰਟਾ ਇੱਥੋਂ, ਤੇ ਸਟੇਸ਼ਨ ਤੇ ਉੱਥੇ ਜਾ ਕੇ ਪਹੁੰਚਦੇ ਹਾਂ ਤੇ ਨਾਲ ਦਿਖਾਉਂਦੇ ਹਾਂ ਅੱਗੇ ਦਾ ਕੀ ਐਕਸਪੀਰੀਅੰਸ ਹੈ।
ਡਿੱਗਦੇ ਮੀਂਹ 'ਚ ਬਰਸਲ ਪਹੁੰਚ ਗਏ ਜੀ। ਮੀਂਹ ਹੋਰ ਵੀ ਤੇਜ਼ ਹੋ ਗਿਆ। ਲੰਡਨ ਕਹਿੰਦੇ ਮੌਸਮ ਸਾਫ਼ ਹੈ। ਨਹੀਂ ਖੁੱਲ੍ਹਣੀ ਜੀ, ਤੁਹਾਡੇ ਤੋਂ ਨਹੀਂ ਖੁੱਲ੍ਹਣੀ। ਕੈਮਰਾ ਨਾ ਪੱਟ ਦਿਓ। ਆ ਜਾਓ ਬਈ ਮਿੱਤਰੋ, ਮਿੱਤਰੋ ਤੇ ਤਿੱਤਰੋ, ਚੱਲੀਏ। ਇੱਥੋਂ ਨਾ ਲੰਡਨ ਜਾਣ ਦੇ ਦੋ ਤਿੰਨ ਰਸਤੇ ਐ, ਤੇ ਜਾਂ ਤਾਂ ਤੁਸੀਂ ਬਾਏ ਏਅਰ, ਉਹ ਤਾਂ ਹੁੰਦਾ ਹੀ ਹੈ, ਸਾਰੇ ਕਿਤੇ ਜਾ ਹੀ ਸਕਦੇ ਹੋ, ਜਾਂ ਫਿਰ ਫੈਰੀ ਰਾਹੀਂ ਵੀ ਜਾ ਸਕਦੇ ਹੋ। ਤੇ ਜਿਵੇਂ ਅਸੀਂ ਆਏ ਸੀਗੇ, ਸਕਾਟਲੈਂਡ ਆਏ ਸੀ ਆਇਰਲੈਂਡ ਤੋਂ, ਤੇ ਉੱਦਾਂ ਵੀ ਜਾ ਸਕਦੇ ਹੋ। ਪਾਣੀ ਵਾਲੇ ਜਹਾਜ਼ ਚੱਲਦੇ ਹੁੰਦੇ ਆ, ਉਹਦੇ ਵਿੱਚ ਕਾਰ ਕੂਰ ਲੱਦੀ ਜਾਂਦੀ ਹੈ। ਤੀਜਾ ਰਸਤਾ ਟ੍ਰੇਨ ਦਾ, ਤੇ ਜਿਹੜੇ ਤੇ ਅਸੀਂ ਜਾ ਰਹੇ ਹਾਂ, ਸਿਰਫ 1.5 ਘੰਟਾ, ਸਵਾ ਘੰਟਾ ਜਾਂ 1.5 ਘੰਟਾ ਲੱਗਣਾ ਹੈ। ਸ਼ਹਿਰ ਦੇ ਜਮਾਂ ਵਿੱਚੋਂ ਵਿੱਚ ਸਟੇਸ਼ਨ ਹੈ ਇਹ। ਦੇਖਦੇ ਹਾਂ ਹੁਣ ਅੰਦਰ ਪਹੁੰਚ ਜਾਈਏ ਕੇਰਾਂ। ਟਿਕਟ ਵੀ ਨਹੀਂ ਲਈ ਹਜੇ ਅਸੀਂ, ਇੰਟਰਨੈਸ਼ਨਲ ਟਿਕਟ ਪਤਾ ਨਹੀਂ ਕਿੰਨੇ ਦੀ ਮਿਲੂ। ਮੀਂਹ ਬਹੁਤ ਡਿੱਗ ਰਿਹਾ ਯਾਰ ਇਹਨਾਂ ਦਿਨਾਂ 'ਚ। ਸਤਿ ਸ੍ਰੀ ਅਕਾਲ ਭੈਣੇ। ਪੰਜਾਬੀ ਕੁੜੀਆਂ ਸੀ ਆਪਣੀਆਂ। ਓ ਰੱਬਾ, ਹੋਰ ਨਾ ਭਿਉਂਦੀ। ਇਹ ਹੈ ਜੀ ਜ਼ੋਇਦ, ਬਰਸਲ ਜ਼ੋਇਦ ਜਾਂ ਬਰਸਲ ਮਿੱਦੀ ਇਹ ਹੈ। ਜ਼ੋਇਦ ਬੋਲਦੇ ਆ ਸਾਊਥ ਨੂੰ, ਨਾਰਥ ਨੂੰ ਬੋਲਦੇ ਆ ਨੂਰਦ ਇਹਨਾਂ ਦੀ ਲੈਂਗੁਏਜ 'ਚ, ਸਾਊਥ ਨੂੰ ਜੂਦ। ਇੱਥੋਂ ਮਿਲਣੀ ਹੈ ਜੀ ਟਿਕਟ, ਲੈ ਲਈਏ ਪਹਿਲਾਂ। ਘੰਟੇ ਘੰਟੇ ਬਾਅਦ ਟ੍ਰੇਨ ਜਾਂਦੀ ਹੈ ਵੈਸੇ ਤਾਂ, ਤੇ ਇਹਦਾ ਹੈ ਨਹੀਂ, ਜੇ ਨਾ ਮਿਲੀ ਅਗਲੀ ਦੀ ਮਿਲ ਜਾਣੀ ਆ। ਅੰਦਰਲੇ ਪਾਸੇ ਇਹ ਜਿਹਾ ਟ੍ਰੇਨ ਸਟੇਸ਼ਨ। ਬੜਾ ਸੋਹਣਾ ਸਫ਼ਰ ਰਿਹਾ ਪੂਰੇ ਯੂਰਪ ਦਾ। 2 ਮਹੀਨੇ ਲੱਗੇ ਤਕਰੀਬਨ, ਇਟਲੀ ਤੋਂ ਸ਼ੁਰੂ ਕੀਤਾ ਸੀਗਾ, ਪੰਜ ਸੱਤ ਕੰਟਰੀ ਇਹ 'ਚ ਘੁੰਮੇ ਆਪਾਂ। ਤੇ ਹੁਣ ਲਗਭਗ 2 ਮਹੀਨੇ ਨੂੰ ਦੁਬਾਰਾ ਆਵਾਂਗੇ ਇੱਥੇ ਅਕਤੂਬਰ 'ਚ। ਇੱਕ ਕੈਨੇਡਾ, ਇੰਗਲੈਂਡ ਜਾਣਾ, ਇੰਗਲੈਂਡ ਰਹਿਣਾ, ਹੁਣ 10-15 ਦਿਨ ਇੰਗਲੈਂਡ ਲਾਉਣੇ ਆ, ਉਹਦੇ ਬਾਅਦ ਸਿੱਧਾ ਕੈਨੇਡਾ ਚਲੇ ਜਾਣਾ ਆ।
Via Denderleeuw de 15h58 partira de la voie 11 au lieu de voie 13.
Ticket ਪਤਾ ਨਹੀਂ ਕਿੱਥੋਂ ਮਿਲਣੀ ਹੈ। ਬਾਈ ਹੋਰੀਂ ਨਾਲ ਹੈ ਹਜੇ, ਪਤਾ ਨਹੀਂ। ਟਿਕਟ ਕਾਊਂਟਰ ਹੀ ਬੜਾ ਸੋਹਣਾ ਇਹਨਾਂ ਦਾ। ਇਹ ਆ ਗਿਆ ਟਿਕਟ ਕਾਊਂਟਰ।
ਲਓ ਜੀ, ਟਿਕਟ ਹੋ ਗਈ ਡਨ ਆਪਣੀ। ਇਹ ਹੈਗਾ ਬ੍ਰਸਲ ਮਿਲਦੀ ਤੋਂ ਲੰਡਨ ਤੇ ਇਹਨੇ ਪਹੁੰਚ ਜਾਣਾ 7 ਵਜੇ ਸ਼ਾਮ ਨੂੰ ਲੰਡਨ। ਤੇ ਇੱਥੇ ਟਿਕਟ ਕਾਊਂਟਰ ਬਣੇ ਹੁੰਦੇ ਆ ਤੇ ਮੌਕੇ ਤੇ ਤੁਸੀਂ ਟਿਕਟ ਲੈ ਸਕਦੇ ਹੋਗੇ ਆ ਕੇ, ਕੋਈ ਪਹਿਲਾਂ ਐਡਵਾਂਸ ਕਰਨ ਦੀ ਲੋੜ ਨਹੀਂ, ਪਰ ਮਹਿੰਗੀ ਵਾਹਵਾ ਪੈਂਦੀ ਹੈ ਫਿਰ। ਤੁਹਾਨੂੰ ਦਿਖਾਵਾਂ ਕਿੰਨੇ ਦੀ ਪਈ ਹੈ ਇਹ। ਇਹ 484 ਦੀ ਪਈ ਹੈ, 500 ਯੂਰੋ ਮੰਨੋ ਤੁਸੀਂ ਲਗਭਗ। ਆ ਦਿੱਤਾ ਇਹਨਾਂ ਨੇ ਸਾਰਾ ਹੈਲੋ ਯੂਰਪ। 500 ਯੂਰੋ ਦੀ 50,000 ਦੀ ਪੈ ਗਈ ਇੰਡੀਆ ਦੇ ਲਗਭਗ। ਚੰਗਾ ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ, ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ ਦੋਵਾਂ ਜਾਣਿਆਂ ਨੂੰ। ਜੋੜੀ ਤੁਹਾਡੀ ਐਂ ਹੱਸਦੀ ਰਹੇ, ਜਿਉਂਦੀ ਵਸਦੀ ਰਹੇ। ਹੈਂ?
Thank you ਜੀ, thank you.
ਹਾਂਜੀ, ਜਲਦੀ ਜਲਦੀ ਮਿਲਾਂਗੇ ਆਪਾਂ ਦੁਬਾਰਾ।
Thank you ਤੁਹਾਡਾ।
ਇਹ ਬੇਬੇ ਬਾਪੂ ਨੇ ਜੀ ਸਾਡੇ ਬੈਲਜੀਅਮ ਵਾਲੇ।
ਤੁਸੀਂ ਵੀ ਆਇਓ ਮੁੜ ਮੁੜ ਕੇ ਫੇਰ।
ਹਾਂਜੀ।
Thank you ਕਾਹਦਾ, ਤੁਸੀਂ ਸਾਡਾ ਪਰਿਵਾਰ ਆ, ਸਾਡੇ ਬੱਚੇ ਵਰਗੇ ਆ।
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ
ਬੱਚੇ ਆ ਸਾਡੇ ਜੀ। ਤੇ ਸਾਨੂੰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਮਿਲ ਕੇ, ਬੜੇ ਚਿਰ ਦੇ ਦੇਖਦੇ ਸੀ ਟੀਵੀ ਤੇ।
ਜੀ। ਮਿਹਰਬਾਨੀ ਜੀ।
ਓਕੇ ਜੀ।
ਚੰਗਾ ਬੇਬੇ ਜੀ, ਫਿਰ ਮਿਲਾਂਗੇ ਜੀ, ਸਤਿ ਸ੍ਰੀ ਅਕਾਲ।
Thank you.
ਹਾਂ ਮੰਮੀ ਜੀ, ਸਤਿ ਸ੍ਰੀ ਅਕਾਲ। ਜੇ ਨਾ ਲੰਡਨ ਅਸੀਂ ਫਲਾਈਟ ਤੇ ਜਾਣਾ ਹੁੰਦਾ, ਉਹ ਸਾਨੂੰ ਸਸਤੀ ਪੈਣੀ ਸੀ, ਮੇਰੇ ਖਿਆਲ ਚ 12-15 ਹਜ਼ਾਰ ਦੀ ਫਲਾਈਟ ਪੈਣੀ ਸੀ ਸਾਨੂੰ। ਯੂਰਪ 'ਚ ਤੁਹਾਨੂੰ ਪਤਾ ਵੈਸੇ ਜਿਹੜੀਆਂ ਏਅਰ ਟਿਕਟਾਂ ਸਸਤੀ ਹੁੰਦੀਆਂ ਤੇ, ਪਰ ਅਸੀਂ ਐਕਸਪੀਰੀਅੰਸ ਕਰਨਾ ਸੀਗਾ ਟ੍ਰੇਨ ਦਾ, ਕਿਉਂਕਿ ਜਦੋਂ ਅਸੀਂ ਪੈਰਿਸ ਤੋਂ ਲੰਡਨ ਗਏ ਸੀ ਉੱਥੇ ਵੀ ਇਹੀ ਟ੍ਰੇਨ ਚੱਲਦੀ ਹੈ ਜਿਹੜੀ ਇੰਗਲਿਸ਼ ਚੈਨਲ ਬੋਲ ਦਿੰਦੇ ਉਹਨੂੰ, ਸਮੁੰਦਰ ਵਿੱਚੋਂ ਦੀ ਹੈ। ਉਦੋਂ ਅਸੀਂ ਮਿਸ ਕਰਤੀ ਸੀਗੀ ਤੇ ਸੋਚਿਆ ਹੁਣ ਨਹੀਂ ਮਿਸ ਕਰਨੀ। ਤੇ ਹਾਂਜੀ, ਪਤਾ ਨਹੀਂ ਕਿੰਨੇ ਕਿਲੋਮੀਟਰ ਸਮੁੰਦਰ ਚੱਲੂ, ਉੱਥੇ ਡਿਟੇਲ ਆਊਗੀ ਸਕਰੀਨ 'ਚ ਜਾਂ ਜਿਵੇਂ ਜਿਵੇਂ ਦਿਖਾਉਣਗੇ ਤੁਹਾਨੂੰ ਨਾਲ ਦੱਸ ਦਿਆਂਗੇ, ਹਨਾ।
10-20 ਕਿਲੋਮੀਟਰ ਸਮੁੰਦਰ 'ਚ ਚੱਲੂਗੀ ਹਨਾ।
ਲੈ ਵੀ ਹੁਣ ਰੈਸਟੋਰੈਂਟ ਲੱਭੀ ਕੋਈ, ਕੁਝ ਖਾ ਪੀ ਲਈਏ। ਤੁਸੀਂ ਕਿਤੇ ਇਹ ਨਾ ਸੋਚਿਓ ਵਲੌਗ 'ਚ ਤਾਂ 2-3 ਮਿੰਟ ਹੀ ਹੋਏ ਹੋਣੇ ਹਜੇ, ਵੀ ਹੁਣ ਤਾਂ ਘਰੋਂ ਖਾ ਕੇ ਤੁਰੇ ਸੀ ਯਾਰ, ਵੀ ਇਹਨਾਂ ਨੂੰ ਭੁੱਖ ਵੀ ਖਾਂਦੇ ਹੀ ਬਾਹਲਾ ਨੇ, ਵੀ ਭੁੱਖ ਬਾਹਲੀ ਲੱਗੇ ਇਹਨਾਂ ਨੂੰ। ਪਰ ਸਾਨੂੰ 3-4 ਘੰਟੇ ਹੋ ਗਏ ਤੇ ਅਸੀਂ ਘਰੋਂ ਨਿਕਲੇ ਸੀ ਕੋਈ 1 ਵਜੇ ਮੇਰੇ ਖਿਆਲ 'ਚ, ਤੇ 5 ਹੁਣ ਵੱਜੇ ਹੋਏ ਆ, 4 ਵਜੇ ਹੋਏ ਆ, 5 ਵਜੇ ਤਾਂ ਸਾਡੀ ਟ੍ਰੇਨ ਆ। ਤੇ ਤਾਂ ਕਰਕੇ ਅਜੇ 2 ਘੰਟੇ ਸਾਡੀ, 1.5 ਘੰਟਾ ਪਤਾ ਨਹੀਂ ਸਾਡੀ ਟ੍ਰੇਨ ਨੇ ਲਾਉਣਾਗਾ। ਫਿਰ ਪਹੁੰਚਦੇ ਪਹੁੰਚਦੇ ਬਹੁਤ ਲੇਟ ਹੋ ਜਾਣਾ, ਕੁਝ ਮਿਲਣਾ ਨਹੀਂ ਹੈਗਾ। ਤਾਂ ਕਰਕੇ ਸੋਚਿਆ ਕੁਝ ਹਲਕਾ ਫੁਲਕਾ ਹੋਰ ਖਾ ਲਈਏ। ਪਹਿਲਾਂ ਹੀ ਘਰੋਂ ਚੱਲਣ ਲੱਗੇ ਮੈਨੂੰ ਡਾਊਟ ਸੀਗਾ ਵੀ ਟ੍ਰੇਨ ਮਿਸ ਹੋਊਗੀ, ਮਿਸ ਹੋਊਗੀ, ਤੇ ਉਹ ਸੱਚੀ ਹੋ ਗਈ। ਚਲੋ ਜਿਵੇਂ ਜਿਵੇਂ ਕਿਸਮਤ 'ਚ ਲਿਖੀਆਂ ਹੁੰਦੀਆਂ ਨਾ ਗੱਲਾਂ, ਉਵੇਂ ਉਵੇਂ ਹੋਣਾ ਹੁੰਦਾ। ਬੰਦਾ ਕੁਝ ਨਹੀਂ ਕਰ ਸਕਦਾ, ਬੰਦਾ ਤਾਂ ਆਪਦੇ ਪਲਾਨ ਨਾਲ ਬਹੁਤ ਕੁਝ ਕਰਦਾ, ਪਰ ਜੋ ਰੱਬ ਕਰਦਾ ਉਹ ਚੰਗਾ ਹੀ ਕਰਦਾ।
Environ 28 minutes de retard.
ਭੀੜ ਬਹੁਤ ਆ ਯਾਰ ਇਹ ਸਟੇਸ਼ਨ ਤੇ। ਇੱਥੇ ਸਾਰੇ ਇੰਟਰਨੈਸ਼ਨਲ ਟਰੈਵਲਰ ਨੇ, ਮਤਲਬ ਜਿਨ੍ਹਾਂ ਨੇ ਬਾਹਰ ਟਰੈਵਲ ਕਰਨਾ ਹੋਰ ਦੇਸ਼ਾਂ ਨੂੰ, ਉਧਰ ਨੂੰ ਟ੍ਰੇਨ ਜਾਂਦੀਆਂ ਸਾਰੀਆਂ। ਆਪਣਾ ਅਲੱਗ ਹੀ ਹੈ ਜੀ ਕਾਊਂਟਰ ਕਹਿੰਦੇ ਇੰਟਰਨੈਸ਼ਨਲ ਟ੍ਰੇਨ ਦਾ। ਵੈਸੇ ਤੇ ਚੈੱਕ ਕਰ ਲੈਨੇ ਹੁਣ। ਇਮੀਗ੍ਰੇਸ਼ਨ ਵੀ ਹੋਊਗੀ, ਉਹ ਤਾਂ ਹੋਣੀ ਹੋਣੀ ਆ।
ਫਾਈਨਲੀ ਇਹ ਸਾਡਾ ਲੱਭ ਗਿਆ ਜੀ ਕਾਊਂਟਰ ਸਾਨੂੰ, ਜਿੱਥੋਂ ਟ੍ਰੇਨ ਜਾਣੀ ਹੈ। ਚੈਨਲ ਟਰਮੀਨਲ ਇਹਦਾ ਨਾਮ। ਚੈਨਲ ਦਾ ਸਮੁੰਦਰ ਹੈ, ਇੰਗਲਿਸ਼ ਚੈਨਲ, ਕਿਉਂਕਿ ਇੰਗਲਿਸ਼ ਮਤਲਬ ਬ੍ਰਿਟਿਸ਼ ਦਾ, ਇਹਨਾਂ ਦਾ ਸਮੁੰਦਰ ਹੈ, ਇੰਗਲਿਸ਼ ਚੈਨਲ ਬੋਲਦੇ ਇਹਨੂੰ। ਇਹਦੇ ਅੰਦਰ ਸਾਡੀ ਸਿਕਿਉਰਿਟੀ ਹੋਣੀ ਹੈ, ਸਾਰਾ ਕੁਝ ਹੋਣਾ। ਉੱਪਰ ਡਿਟੇਲ ਵੀ ਆਈ ਜਾਂਦੀ ਹੈ ਲੰਡਨ ਦੀ ਟ੍ਰੇਨ ਦੀ। ਤੇ ਇਮੀਗ੍ਰੇਸ਼ਨ ਕਰਾਉਣੇ ਅੰਦਰ ਸਾਰਾ ਕੁਝ। ਇੱਥੇ ਜਹਾਜ਼ ਵਾਂਗੂ ਜਿਵੇਂ ਏਅਰਪੋਰਟ ਤੇ ਚੈੱਕ ਇਨ ਹੁੰਦਾ ਨਾ, 1.5 ਘੰਟਾ ਪਹਿਲਾਂ ਆਉਣਾ ਪੈਂਦਾ ਹੈ। ਤੇ ਸਾਨੂੰ ਹਜੇ 1.5 ਘੰਟਾ ਪਿਆ ਹੁਣ, ਤੇ ਕਹਿੰਦੇ 1.5 ਘੰਟਾ ਪਹਿਲਾਂ ਅੰਦਰ ਜਾਓ ਤੁਸੀਂ। ਪਲੇਨ ਵਾਂਗੂ ਇੱਥੇ ਵੀ ਟਿਕਟਾਂ ਸਕੈਨ ਹੋਣਗੀਆਂ, ਟਿਕਟ ਸਕੈਨ ਹੋਊ, ਫਿਰ ਇਹ ਖੁੱਲੂਗਾ। ਚੱਲ ਵੀ। ਇਹ ਦੇਖੋ ਬਈ, ਅੰਦਰਲੇ ਪਾਸੇ ਕਿੰਨੇ ਲੋਕ ਆ ਜਾਣ ਵਾਲੇ, ਪੂਰਾ ਐਨ ਭਰਿਆ ਪਿਆ ਏਅਰਪੋਰਟ ਵਾਂਗੂ। ਮੈਨੂੰ ਐਂ ਲੱਗਦਾ ਵੀ ਜਿੰਨੇ ਲੋਕ ਬਾਈ ਏਅਰ ਜਾਂਦੇ ਆ ਤੇ ਲੰਡਨ ਨੂੰ, ਓਨੇ ਬਾਈ ਟ੍ਰੇਨ ਵਗੈਰਾ ਜਾਂਦੇ ਆ। ਅੱਗੇ ਸਾਰਾ ਸਿਕਿਉਰਿਟੀ ਚੈੱਕ ਇਨ ਹੋਣਾ ਹੁਣ, ਇਕੱਲੇ ਇਕੱਲੇ ਸਾਡੇ ਬੈਗ ਬੂਗ ਚੈੱਕ ਹੋਣਗੇ ਤੇ ਫਿਰ ਟ੍ਰੇਨ 'ਚ ਮੈਨੂੰ ਲੱਗਦਾ ਬੈਠਣ ਦੇਣਗੇ। ਇਮੀਗ੍ਰੇਸ਼ਨ ਹੋ ਗਈ ਜੀ ਤੇ ਇਹ ਆ ਗਿਆ ਡਿਊਟੀ ਫ੍ਰੀ ਏਰੀਆ। ਜਿਵੇਂ ਏਅਰਪੋਰਟ ਤੇ ਡਿਊਟੀ ਫ੍ਰੀ ਹੁੰਦਾ ਨਾ, ਇੱਥੇ ਵੀ ਇਹਨਾਂ ਨੇ ਡਿਊਟੀ ਫ੍ਰੀ ਰੱਖਿਆ ਹੋਇਆ ਹੈ। ਕਮਾਲ ਦੀ ਗੱਲ ਬਈ, ਸਾਹਮਣੇ ਵਾਲੇ ਪਾਸੇ ਯੂਕੇ ਦੀ ਇਮੀਗ੍ਰੇਸ਼ਨ ਆ ਗਈ ਇੱਥੇ ਹੀ, ਨਾਲ ਦੀ ਨਾਲ ਹੀ। ਅਸੀਂ ਬਾਰਡਰ ਕ੍ਰਾਸ ਕਰਕੇ ਆਏ ਆ ਇੰਟਰਨੈਸ਼ਨਲ ਹੁਣੇ ਹੁਣੇ, ਤੇ ਉਹ ਵੀ ਬੈਲਜੀਅਮ 'ਚ ਹੀ। ਤੇ ਤੁਹਾਨੂੰ ਅੱਗੇ ਜਾ ਕੇ ਮੈਂ ਥੋੜ੍ਹਾ ਜਿਹਾ ਦੱਸਦਾ। ਪਹਿਲੀ ਵਾਰ ਇਹੋ ਜਿਹਾ ਸਿਸਟਮ ਦੇਖਿਆ ਸੀ ਕਿ ਇੱਕ ਦੇਸ਼ 'ਚ ਹੀ ਮਤਲਬ ਦੋਵੇਂ ਇਮੀਗ੍ਰੇਸ਼ਨਸ ਹੋ ਜਾਣ। ਤੇ ਇੱਥੋਂ ਚੜ੍ਹਨ ਲੱਗੀ ਪਹਿਲਾਂ ਤਾਂ ਸਾਡੀ ਸ਼ੈਂਗਨ ਏਰੀਏ 'ਚੋਂ ਨਿਕਲਣ ਦੀ ਸਟੈਂਪ ਵੱਜੀ ਤੇ ਉਦੋਂ ਬਾਅਦ 'ਚ ਸਾਡੀ ਯੂਕੇ ਦੀ ਐਂਟਰੀ ਦੁਬਾਰਾ ਵੱਜੀ। ਤੇ ਪੁੱਛਿਆ ਕੀ ਕਰਨ ਚੱਲੇ ਹੋ, ਤੇ ਅਸੀਂ ਆਖਿਆ ਸਾਨੂੰ ਵਿਆਹ ਹੈਗਾ ਇੱਕ, ਕਿੰਨੇ ਦਿਨ ਰਹਿਣਾ? ਅਸੀਂ ਆਖਿਆ 6 ਤੋਂ 7 ਦਿਨ। ਤੇ ਕਹਿੰਦੇ ਇੰਜੋਏ your wedding, ਤੇ ਬਸ ਹੋਰ ਕੁਝ ਨਹੀਂ ਪੁੱਛਿਆ। ਤੇ ਪਹਿਲਾ ਵੀਜ਼ਾ ਹੈਗਾ ਜਿਹਦੇ 'ਚ ਅਸੀਂ ਚਾਰ ਵਾਰੀ ਐਂਟਰੀ ਮਾਰੀ ਹੈ ਇੰਗਲੈਂਡ ਦੇ ਇਸੇ ਵੀਜ਼ੇ ਤੇ। ਇੱਕ ਵੀਜ਼ੇ ਤੇ ਸਾਡਾ ਚੌਥਾ ਗੇੜਾ ਹੈਗਾ। ਤੇ ਜੇ ਤੁਸੀਂ ਸਹੀ ਹੋ, ਮੈਨੂੰ ਨਹੀਂ ਲੱਗਦਾ ਕੋਈ ਤੁਹਾਨੂੰ ਰੋਕਦਾ ਹੈਗਾ। ਭਾਵੇਂ ਤੁਸੀਂ ਡੇਲੀ ਆਓ, ਡੇਲੀ ਜਾਓ, ਕੋਈ ਨਹੀਂ ਰੋਕਦਾ ਟੋਕਦਾ। ਤੇ ਨਾਲ ਹੁਣ ਤੁਹਾਨੂੰ ਦੱਸ ਦਈਏ ਕਿ ਸਪੈਸ਼ਲੀ ਅਸੀਂ ਯੂਕੇ ਵੀ ਵਿਆਹ ਕਰਕੇ ਚੱਲੇ ਹਾਂ, ਸਾਨੂੰ ਵਿਆਹ ਆ ਰਿਹਾ ਇੱਕ। ਤੇ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਦੋ ਦਿਨਾਂ 'ਚ ਵਿਆਹ ਦਿਖਾਵਾਂਗੇ ਇੰਗਲੈਂਡ ਦਾ, ਕਿ ਇੰਗਲੈਂਡ ਦੇ ਜਿਹੜੇ ਲੋਕ ਆ ਬਾਹਰਲੇ ਦੇਸ਼ਾਂ 'ਚ ਕਿਵੇਂ ਵਿਆਹ ਕਰਦੇ ਆ। ਹੁਣ ਥੋੜ੍ਹਾ ਜਿਹਾ ਪਤਾ ਲੱਗਿਆ ਕਿ ਇਹ ਵੀ ਪੌਣਾ ਘੰਟਾ ਪਹਿਲਾਂ ਕਿਉਂ ਬੁਲਾਉਂਦੇ ਆ। ਕੰਮ ਕੁਛ ਨਹੀਂ, ਬਸ ਮੁੜ ਕੇ ਇੱਥੇ ਕਹਿੰਦੇ ਆ ਕੌਫੀ ਪੀ ਲਓ, ਆਹ ਸਮਾਨ ਲੈ ਲਓ, ਡਿਊਟੀ ਫ੍ਰੀ ਤੇ ਗੇੜੇ ਦਿਓ, ਤੇ ਇਹੀ ਆ। ਵੈਸੇ ਤਾਂ ਮੈਨੂੰ ਲੱਗਦਾ 5-10 ਮਿੰਟ 'ਚ ਬੰਦਾ ਜਾ ਸਕਦਾ, ਟ੍ਰੇਨ 'ਚ ਸਿੱਧਾ ਚੜ੍ਹ ਸਕਦਾ ਹੈਗਾ। ਤੇ ਪਰ ਇਹ ਆ ਵੀ ਮਾਰਕੀਟਿੰਗ ਕਰਨ ਦਾ ਤਰੀਕਾ ਹੈਗਾ ਹਰੇਕ ਚੀਜ਼ ਦਾ। ਤੇ ਇੱਥੇ ਵੀ ਪੂਰਾ ਸਜਾ ਰੱਖਿਆ ਹੈਗਾ।
ਤੇ ਹੁਣ ਜੀ ਅਸੀਂ ਮੇਰੇ ਖਿਆਲ 'ਚ ਇੱਧਰ ਜਾਣਾ, ਇੱਥੇ ਵੀ ਬਿਠਾਉਣਗੇ, ਸਾਰੇ ਬੈਠੇ ਹੀ ਜਾਂਦੇ ਆ। ਹਜੇ ਟ੍ਰੇਨ 'ਚ ਟਾਈਮ ਪਿਆ, ਅੱਧਾ ਘੰਟਾ ਪਿਆ ਮੇਰੇ ਖਿਆਲ 'ਚ ਹਜੇ, ਅੱਧਾ ਘੰਟਾ ਹਜੇ ਹੋਰ ਇੱਥੇ ਗੇੜੇ ਦੇਵਾਂਗੇ। ਉੱਧਰ ਜਾ ਕੇ ਤਾਂ ਕੀ ਕਰਾਂਗੇ, ਇੱਧਰ ਤਾਂ ਸ਼ਾਇਦ ਪਲੇਟਫਾਰਮ ਹੀ ਆਊ ਅੱਗੇ, ਤੁਹਾਨੂੰ ਬਾਅਦ 'ਚੋਂ ਦਿਖਾਈ ਦੇਣਾਗਾ। ਤੇ ਇੱਥੇ ਕੁਛ ਗੇੜੇ ਦਿੰਦੇ ਆ, ਆਲਾ ਦੁਆਲਾ ਦੇਖਦੇ ਨਾਲੇ ਸਾਰਾ, ਐਡਾ ਵੱਡਾ ਇਹ ਸਾਰਾ ਏਰੀਆ। ਜਿਹੜੀ ਇਹ ਟ੍ਰੇਨ ਚੱਲਦੀ ਹੈ ਨਾ, ਉਹ ਕੰਪਨੀ ਦੇ ਸਾਹਮਣੇ ਯੂਰੋ ਸਟਾਰ, ਇਹ ਕੰਪਨੀ ਟ੍ਰੇਨ ਚਲਾਉਂਦੀ ਹੈ ਇਹ। ਤੇ ਫਾਈਨਲੀ ਕਾਲ ਆ ਗਈ ਤੇ ਚੱਲੇ ਆ ਜੀ ਹੁਣ। ਟ੍ਰੇਨ ਮੈਨੂੰ ਇਹ ਕਾਫੀ ਲੰਬੀ ਲੱਗਦੀ ਹੈ। 1 ਤੋਂ 11 ਕੋਚ ਵਾਲੇ ਕਹਿੰਦੇ ਇੱਧਰ ਜਾਣ, 12 ਤੋਂ 18 ਕੋਚ ਵਾਲੇ ਉੱਧਰ। ਸਾਡਾ 1 ਤੋਂ 1 ਹੈ, ਇੱਧਰ ਹੀ ਜਾਣਾ ਪੈਣਾ ਹੈਗਾ। ਲੈ ਵੀ ਮਿੱਤਰੋ, ਆ ਗਈ ਆਪਣੀ ਟ੍ਰੇਨ ਜਿਹਦੇ 'ਚ ਆਪਾਂ ਜਾਣਾ ਹੈਗਾ ਹੁਣ ਇੰਗਲੈਂਡ ਨੂੰ। ਤੇ ਦੂਰੋਂ ਯਾਰ ਦੇਖਣ ਨੂੰ ਸੌਖਾ ਲੱਗਦਾ ਹੁੰਦਾ, ਇਹ ਲੱਗਦਾ ਸੀਗਾ ਵੀ ਇਹ 'ਚ ਤਾਂ ਟ੍ਰੇਨ 'ਚ ਜਾਣਾ ਸੌਖਾ ਹੋਊ, ਪਰ ਚਿੜੀ ਨਹੀਂ ਫੁੜਕਣ ਦਿੰਦੇ। ਇੰਨੀ ਸਖਤਾਈ ਤੇ ਇੰਨੀ ਸਿਕਿਉਰਿਟੀ ਯਾਰ, ਤੇ ਬਹੁਤ ਸਖਤਾਈ ਆ। ਪਤਾ ਨਹੀਂ ਇਹ ਕਿੰਨਾ ਜੀ, ਦੇਖ ਲਓ, 4 ਨੰਬਰ ਲੱਭਣਾ ਆਪਾਂ। ਬਹੁਤ ਲੰਬੀ ਟ੍ਰੇਨ ਹੈ ਜੀ, ਲੱਗਦਾ ਵੀ ਸਮੁੰਦਰ ਵਿੱਚੋਂ ਦੀ ਜਾਊਗੀ ਇਹ। ਜਿਵੇਂ ਆਪਣੇ ਉਹ ਨਹੀਂ ਚੱਲਦੀ ਹੁੰਦੀ ਸੀ ਜਿਹੜੀ ਲਾਹੌਰ ਤੋਂ ਦਿੱਲੀ ਆਉਂਦੀ ਹੁੰਦੀ ਸੀਗੀ, ਇੰਡੀਆ ਪਾਕਿਸਤਾਨ ਵਾਲੀ ਐਕਸਪ੍ਰੈਸ, ਬਸ ਉਹਦੇ ਵਾਲਾ ਕੰਮ ਆ। ਆਹ ਸਾਈਡ ਤੇ ਦੇਖੋ, ਇੱਕ ਤਾਂ ਉੱਚੀ ਬਣੀ ਹੋਈ ਆ ਇਹ ਥੱਲੇ ਉਹ ਤੋਂ, ਦੂਜਾ ਤਾਰਾਂ ਤੂਰਾਂ ਫੈਂਸਿੰਗ ਲਾਈ ਹੈ, ਕੋਈ ਦੂਜਾ ਬੰਦਾ ਇੱਥੇ ਆ ਨਹੀਂ ਸਕਦਾ। ਯੂਕੇ ਵਾਲਿਆਂ ਨੇ ਬਹੁਤ, ਸ਼ੈਂਗਨ ਵਾਲਿਆਂ ਨੇ ਨਾ, ਇੱਥੋਂ ਬੈਲਜੀਅਮ ਵਾਲਿਆਂ ਨੇ ਕੋਈ ਪੁੱਛ ਗਿੱਛ ਨਹੀਂ ਕੀਤੀ। ਯੂਕੇ ਵਾਲਿਆਂ ਨੇ ਇੰਨਾ ਹਰ ਵਾਰੀ ਪੁੱਛਦੇ ਆ, ਯੂਕੇ ਵਾਲੇ ਥੋੜਾ ਬਹੁਤਾ ਪੁੱਛਦੇ ਆ, ਪਰ ਸਵਾਲ ਜਵਾਬ ਜ਼ਰੂਰ ਕਰਦੇ ਆ। ਹਾਂਜੀ। ਲਓ ਜੀ, ਆਪਣਾ ਆ ਗਿਆ ਬਾਕਸ ਤੇ ਅੰਦਰ ਰੱਖ ਲਈਏ ਸਮਾਨ ਹੁਣ। ਲੈ ਵੀ ਅੰਦਰ ਚੱਲੀਏ। ਸਮਾਨ ਰੱਖਣ ਨੂੰ ਨਾ ਇੱਥੇ ਹਰ ਟ੍ਰੇਨ 'ਚ ਲਗਭਗ ਬਣੀ ਹੁੰਦਾ ਪੂਰੇ ਯੂਰਪ 'ਚ। ਡੱਬੇ ਬਾਅਦ 'ਚੋਂ ਦਿਖਾਉਣੇ ਆ, ਪਹਿਲਾਂ ਇੱਥੇ ਬੈਗ ਰੱਖ ਲਈਏ। ਆਹ ਸਪੇਸ ਸਾਰੀ ਲਗੇਜ ਰੱਖਣ ਦੀ ਬਾਹਰ ਹੁੰਦੀ ਐ, ਨਹੀਂ ਵੀ ਲੱਤਾਂ 'ਚ ਮਰੀ ਜਾਓ ਇੱਥੇ ਬੈਗ ਲੋਕਾਂ ਦੇ।
ਰੱਖਿਆ ਹੇਠ।
ਹੁਣ ਦੇਖ ਲਈਏ ਆਪਾਂ ਸੀਟਾਂ। ਸੀਟਸ ਸਾਨੂੰ ਅਲੱਗ-ਅਲੱਗ ਮਿਲੀਆਂ ਕਿਉਂਕਿ ਅਸੀਂ ਐਨ ਮੌਕੇ ਤੇ ਆ ਕੇ ਬੁੱਕ ਕੀਤੀ ਹੈ ਨਾ ਟਿਕਟ। ਪਹਿਲਾਂ ਅਸੀਂ ਬੁੱਕ ਹੀ ਨਹੀਂ ਕੀਤੀ, ਪਹਿਲਾਂ ਵਾਲੀ ਮਿਸ ਹੋ ਗਈ ਜਿਹੜੀ ਹੈਗੀ ਸੀ। ਤੇ ਇੱਥੇ ਹੀ ਆ। ਲੈ ਵੀ ਮੈਨੂੰ ਲੱਗਦਾ ਜਾਣੀ ਸ਼ੁਰੂ ਹੋ ਗਈ ਥੱਲੇ।
ਨੀਵੀਂ ਹੋ ਰਹੀ ਆ।
ਟਨਲ ਆਉਣੀ ਸ਼ੁਰੂ ਹੋ ਗਈ ਹੈ ਨਾ।
ਸਾਹ ਤਾਂ ਨਹੀਂ ਘੁੱਟੂਗਾ?
ਸਾਹ ਨਾ ਕਿਤੇ ਘੁੱਟੂ, ਕੁਝ ਨਹੀਂ ਹੁੰਦਾ।
ਮੈਂ ਕਹਿੰਦੀ ਸਮੁੰਦਰ 'ਚ ਜਾਵਾਂਗੇ।
ਸਮੁੰਦਰ ਦੇ ਥੱਲੇ ਥੱਲੇ ਹੀ ਸੁਰੰਗ 'ਚ ਚਲੀ ਜਾਊ ਬਸ।
ਆ ਜਾ ਰਹੀ ਹੈ ਦੇਖੋ।
Voiture numéro
ਆ ਗਈ।
Pour le confort.
ਚੱਲ ਵੀ।
Dear passengers, we are still running 20 minutes late. Our estimated arrival time in London St Pancras is now 19:20.
ਲੈ ਵੀ ਲਾਈਏ ਟੈਚੀ, ਆ ਗਿਆ ਲੰਡਨ। ਸਵਾਗਤ ਹੈ ਜੀ ਇੰਗਲੈਂਡ 'ਚ ਇੱਕ ਵਾਰ ਫਿਰ ਤੋਂ, ਗੋਰਿਆਂ ਦੇ ਮੁਲਕ 'ਚ, ਵਲਾਇਤ 'ਚ। ਆਹ ਪਿਆ ਆਪਣਾ ਟੈਚੀ। ਇਹ ਅਸੀਂ ਉਤਰੇ ਹਾਂ ਜੀ ਸੈਂਟਰਲ ਲੰਡਨ ਦੇ ਵਿੱਚ। ਇਹ ਇੱਕ ਸਪੈਸ਼ਲ ਜਿਹਾ ਸਟੇਸ਼ਨ ਹੈਗਾ। ਇੱਥੇ ਸਾਰੀਆਂ ਜਿੰਨੀਆਂ ਬੈਲਜੀਅਮ ਤੋਂ ਟ੍ਰੇਨਸ ਆਉਂਦੀਆਂ, ਉਹ ਇੱਥੇ ਆਉਂਦੀਆਂ ਹੈਗੀਆਂ, ਤੇ ਜਿੰਨੀਆਂ ਉਧਰ ਨੂੰ ਜਾਂਦੀਆਂ, ਪੈਰਿਸ ਨੂੰ ਜਾਂਦੀਆਂ, ਉਹਦਾ ਵੀ ਅਲੱਗ ਸਟੇਸ਼ਨ ਹੈਗਾ। ਤੇ ਹੁਣ ਅਸੀਂ ਇੱਥੋਂ ਜਾਣਾਗਾ ਸਾਊਥ ਹਾਲ, ਸਾਊਥ ਹਾਲ ਆਪਣੇ ਮਾਮਾ ਜੀ ਦੇ ਘਰ, ਤੇ ਅੱਧਾ ਘੰਟਾ ਲੱਗਣਾ ਮੇਰੇ ਖਿਆਲ 'ਚ ਇੱਥੋਂ ਸਾਊਥ ਹਾਲ ਦਾ।
ਯਾ।
ਅਸੀਂ ਆਏ ਹਾਂ ਤਕਰੀਬਨ 15 ਦਿਨ ਹੋ ਗਏ ਕੁਛ, 15 ਕੁ ਦਿਨਾਂ ਬਾਅਦ ਆਏ ਹਾਂ ਦੁਬਾਰਾ ਇੰਗਲੈਂਡ।
ਜ਼ਿਆਦਾ ਹੋ ਗਏ ਰਿਪਨ।
ਜ਼ਿਆਦਾ ਹੋ ਗਏ, ਪਤਾ ਨਹੀਂ ਟਾਈਮ।
ਹਾਂਜੀ।
7:30 ਹੋ ਗਏ ਯਾਰ ਸ਼ਾਮ ਦੇ। ਤੁਸੀਂ ਦੇਖ ਲਓ, ਪਲੇਨ ਵਾਲੀ ਕੰਮ ਸੀ ਇਹ ਵੀ। ਸਾਨੂੰ ਐ ਸੀ ਟ੍ਰੇਨ ਤੇ ਅਸੀਂ ਤਾਂ ਆਏ ਸੀ ਵੀ ਜਲਦੀ ਪਹੁੰਚ ਜਾਂਗੇ, ਤੇ ਵੀ 1 ਘੰਟੇ ਦਾ ਸਫ਼ਰ ਹੈ, 1.5 ਘੰਟੇ ਦਾ, ਪਰ ਇਹਨੇ ਵੀ ਉਹੀ ਚੈੱਕ ਇਨ ਕਰੋ, ਕੁਝ ਹੋਰ ਕਰੋ।
ਪਰ ਨਹੀਂ, ਫਲਾਈਟ ਨਾਲੋਂ ਰਿਪਨ ਏਅਰਪੋਰਟ ਨਾਲੋਂ ਸੌਖਾ ਇਹ ਕੰਮ।
ਹਾਂਜੀ, ਉਹਦੇ ਨੂੰ ਹੈ ਤਾਂ ਈਜ਼ੀ ਹੈ, ਚੈੱਕ ਇਨ ਵਗੈਰਾ ਜਲਦੀ ਹੋ ਗਿਆ ਸੀਗਾ।
ਪਰ ਉਦਾਂ ਜਿਵੇਂ ਮੈਂ ਡਰਦੀ ਸੀ ਵੀ ਕੰਨ ਬੰਦ ਹੋਣਗੇ ਤੇ ਦਮ ਘੁੱਟੂਗਾ।
ਖੁਸ਼ੀ ਕਰੀ ਜਾਵੇ। ਖੁਸ਼ੀ ਦੱਸਿਓ ਮਾੜਾ ਜਿਹਾ ਕੀ ਕਹਿੰਦੇ ਖੁਸ਼ੀ।
ਮੈਨੂੰ ਤਾਂ ਇਹ ਸੀ, ਕਹਿੰਦੇ ਵੀ ਸਮੁੰਦਰ ਚੋਂ ਲੰਘੂਗੀ 10-20 ਕਿਲੋਮੀਟਰ ਕਿ ਟਨਲ ਆ, ਤੇ ਮੈਨੂੰ ਤਾਂ ਐ ਸੀ, ਮੈਂ ਕਿਹਾ ਜੇ ਕਿਤੇ ਆਪਣੇ ਮਨ 'ਚ ਫੋਬੀਆ ਨਹੀਂ ਹੋ ਜਾਂਦਾ ਵੀ ਜੇ ਕਿਤੇ ਕੁਛ ਪਾਣੀ ਲੀਕ ਕਰ ਗਿਆ, ਪਤਾ ਨਹੀਂ।
ਹਾਂਜੀ, ਵੀ ਕੰਨ ਬੰਦ ਹੋਣਗੇ ਐ ਹੋ, ਪਰ ਉਹ ਪਤਾ ਵੀ ਨਹੀਂ ਲੱਗਿਆ ਕਦੋਂ ਸਮੁੰਦਰ 'ਚੋਂ ਚੱਲ ਗਈ।
ਪਰ ਕੁਛ ਨਹੀਂ ਪਤਾ ਵੀ ਨਹੀਂ ਲੱਗਿਆ। ਮੈਂ ਤਾਂ ਪੁੱਛਦੀ ਰਹੀ, ਪਰ ਕਦੋਂ ਆਊਗੀ ਟਨਲ, ਕਦੋਂ ਆਊਗੀ, ਪਤਾ ਹੀ ਨਹੀਂ ਲੱਗਿਆ।
ਸਾਡੇ ਨਾ ਟੋਟਲ 1.5 ਘੰਟੇ ਦੇ ਸਫ਼ਰ 'ਚੋਂ ਜਿਹੜਾ ਟਨਲ ਵਾਲਾ ਸਫ਼ਰ ਆਇਆ ਸੀਗਾ, ਉਹ ਮਸੀਂ ਮੈਨੂੰ ਲੱਗਦਾ ਅੱਧੇ ਘੰਟੇ ਦਾ ਸੀਗਾ।
ਹੂੰ
ਤੇ ਮੈਨੂੰ ਵੀ ਖੁਦ ਨੂੰ ਇਹ ਸੀਗਾ ਵੀ ਸਮੁੰਦਰ ਵਿੱਚ ਦੀ ਆਲੇ ਦੁਆਲੇ ਜਿਵੇਂ ਇਮੇਜੀਨੇਸ਼ਨ ਹੁੰਦੀ ਹੈ, ਪਹਿਲਾਂ ਦੇਖਿਆ ਹੁੰਦਾ ਹੈ ਨਾ ਵੀ ਟਿਊਬ ਹੋਊਗੀ ਕੱਚ ਦੀ, ਪਾਣੀ ਦਿਸੂਗਾ, ਪਰ ਐਵੇਂ ਤਾਂ ਕੁਝ ਵੀ ਨਹੀਂ ਆਇਆ। ਇਹਨਾਂ ਨੇ ਸਮੁੰਦਰ ਦੇ ਥੱਲੇ ਟਨਲ ਬਣਾ ਰੱਖੀ ਹੈ, ਜਿਵੇਂ ਆਪਣੀਆਂ ਧਰਤੀ ਪਹਾੜਾਂ ਦੇ ਵਿੱਚ ਆਪਾਂ ਧਰਤੀ 'ਚ ਟਨਲਸ ਦੇਖਦੇ ਹਾਂ, ਤੇ ਉਹਦੇ ਵਿੱਚੋਂ ਦੀ ਲੰਘਦੀ ਹੈ। ਬਿਲਕੁਲ ਹਨੇਰਾ ਹੋ ਜਾਂਦਾ ਟ੍ਰੇਨ 'ਚ, ਕੁਝ ਵੀ ਨਹੀਂ ਦਿਖਦਾ ਆਲੇ ਦੁਆਲੇ, ਨਾ ਹੀ ਐ ਫੀਲ ਹੁੰਦਾ ਵੀ ਅਸੀਂ ਸਮੁੰਦਰ ਵਿੱਚੋਂ ਦੀ ਜਾ ਰਹੇ ਹਾਂ।
ਮਤਲਬ ਟਨਲ 'ਚ ਵੀ ਲਾਈਟਸ ਲੱਗੀਆਂ ਹੋਈਆਂ ਨੇ, ਉਹ ਫੀਲ ਨਹੀਂ ਹੁੰਦੇ ਵੀ ਸਮੁੰਦਰ ਚੋਂ ਲੰਘ ਰਹੇ ਬੰਦੇ।
ਹਾਂਜੀ, ਤੇ ਕੁੱਲ ਮਿਲਾ ਕੇ ਇਹ ਹੈ ਵੀ ਐਕਸਪੀਰੀਅੰਸ ਜੇ ਕਰਨਾ ਤੁਸੀਂ ਤਾਂ ਕਰ ਸਕਦੇ ਹੋ। ਵੈਸੇ ਫਲਾਈਟ ਮੈਨੂੰ ਤਾਂ ਮੇਰਾ ਪਰਸਨਲ ਐਕਸਪੀਰੀਅੰਸ ਇਹ ਹੈ ਵੀ ਫਲਾਈਟ ਜ਼ਿਆਦਾ ਵਧੀਆ, ਕਿਉਂਕਿ 6 ਘੰਟੇ ਸਾਨੂੰ ਇਹ 'ਤੇ ਲੱਗਿਆ, ਫਲਾਈਟ 'ਤੇ ਵੀ 4-5 ਘੰਟੇ ਲੱਗਦੇ ਆ ਕਿਤੋਂ ਵੀ ਨੇੜੇ ਆਉਣ ਦੇ। ਜੇ ਵੈਸੇ ਹੀ ਐ ਵੀ ਇੱਕ ਵਾਰੀ ਬੈਠ ਕੇ ਦੇਖਣਾ ਹੈ ਨਾ, ਤਾਂ ਬੰਦਾ ਜ਼ਰੂਰ ਸ਼ੌਂਕ ਪੂਰਾ ਕਰ ਲੇ, ਜਿਵੇਂ ਅਸੀਂ ਸ਼ੌਂਕ ਪੂਰਾ ਕੀਤਾ ਅੱਜ।
ਮਤਲਬ ਇੰਨਾ ਕੁ ਆ ਜਿਹੜਾ 1.5 ਘੰਟਾ ਪਹਿਲਾਂ ਬੁਲਾਉਂਦੇ ਆ ਚੈੱਕ ਇਨ ਤੋਂ, ਬਸ ਉਹ ਸੇਮ ਹੋ ਜਾਂਦਾ।
ਪਰ ਕੁਛ ਖਾਸ ਸਪੈਸ਼ਲ ਨਹੀਂ ਲੱਗਿਆ, ਆਮ ਜਿਵੇਂ ਹੋਰ ਟ੍ਰੇਨ ਦੇ ਸਫ਼ਰ ਹੁੰਦੇ ਆ ਤੇ ਉਵੇਂ ਹੀ ਸੀਗਾ। ਲੈ ਵੀ ਹੁਣ ਆਪਾਂ ਫੜਨੀ ਹੈਗੀ ਟ੍ਰੇਨ ਤੋਂ ਉਤਰ ਕੇ ਇਹਨਾਂ ਦੀ ਮੈਟਰੋ ਤੇ ਐਲਿਜ਼ਾਬੈਥ ਲਾਈਨ। ਐਲਿਜ਼ਾਬੈਥ ਲਾਈਨ ਹੈ ਜਿਹੜੀ, ਉਹ ਅੱਧੇ ਘੰਟੇ 'ਚ ਲੈ ਜੂਗੀ ਸਾਨੂੰ ਸਾਊਥ ਹਾਲ। ਇੱਧਰ ਦਾ ਯਾਰ ਪਬਲਿਕ ਟਰਾਂਸਪੋਰਟ ਬਾਹਲੀ ਜ਼ਬਰਦਸਤ ਹੈ ਇੱਧਰਲੇ ਦੇਸ਼ਾਂ ਦੀ।
ਇਹ ਹੇਠਲੇ ਪਾਸੇ ਉਹ ਏਰੀਆ ਆ ਗਿਆ ਤੇ ਜਦੋਂ ਸ਼ੈਨਗਨ ਵਾਲੇ ਉਧਰ ਨੂੰ ਜਾਂਦੇ ਨਾ, ਇੰਗਲੈਂਡ ਤੋਂ ਤੁਸੀਂ ਯੂਰਪੀਅਨ ਯੂਨੀਅਨ ਨੂੰ ਜਾਣਾ ਹੈਗਾ ਤੇ ਕਿਸੇ ਵੀ ਦੇਸ਼ ਨੂੰ, ਭਾਵੇਂ ਪੈਰਿਸ ਨੂੰ, ਭਾਵੇਂ ਮਤਲਬ ਬੈਲਜੀਅਮ ਨੂੰ, ਭਾਵੇਂ ਹਾਲੈਂਡ ਨੂੰ, ਮਤਲਬ ਸ਼ੈਨਗਨ ਦੀ ਜ਼ੋਨ 'ਚ ਜਾਣਾ, ਤਾਂ ਇੱਥੇ ਸਿਕਿਉਰਿਟੀ ਹੁੰਦੀ ਆ ਉਹਨਾਂ ਦੀ ਤੇ ਸਾਰੀ ਇਮੀਗ੍ਰੇਸ਼ਨ ਉਹਨਾਂ ਦੀ ਇੱਥੋਂ ਹੋ ਕੇ ਜਾਂਦੀ ਆ। ਤੇ ਹੁਣ ਯੂਕੇ ਆ ਕੇ ਇੱਥੇ ਤਾਂ ਸਾਡੀ ਕੋਈ ਇਮੀਗ੍ਰੇਸ਼ਨ ਤਾਂ ਨਹੀਂ ਹੋਣੀ ਵੈਸੇ।
ਉਹ ਉੱਥੇ ਹੀ ਹੋ ਗਈ ਸੀ ਰਿਪਨ ਬਸ।
ਬਾਰਡਰ ਫੋਰਸ ਦੇ ਆ ਸਾਨੂੰ ਆਉਣ ਲੱਗ ਗਏ ਬੋਰਡ ਵਗੈਰਾ, ਸ਼ਾਇਦ ਚੈਕਿੰਗ ਵਗੈਰਾ ਕੁਛ ਮਾੜਾ ਮੋਟਾ ਹੋਵੇ। ਆ ਜਿਵੇਂ ਲਿਖਿਆ ਨਾ ਬਾਰਡਰ ਫੋਰਸ, ਸਟੈਂਪ ਸਾਡੀ ਉੱਥੋਂ ਹੀ ਵੱਜ ਗਈ ਸੀ ਤੇ ਫਿਰ ਕੋਈ ਮਤਲਬ ਹੀ ਨਹੀਂ ਬਣਦਾ ਵੀ ਇੱਥੋਂ ਕੋਈ ਪੁੱਛ ਗਿੱਛ ਪੜਤਾਲ ਹੋਵੇ,
ਹੋ ਵੀ ਸਕਦੀ ਆ।
ਪਰ ਕਸਟਮ ਜ਼ਰੂਰ ਆਊਗਾ, ਉਹ 'ਤੇ ਲਿਖਿਆ ਹੋਇਆ।
ਉਹ ਲੈ ਆ ਗਿਆ ਹਨਾ।
ਕਸਟਮ ਤੇ ਕੁਛ ਪੁੱਛਿਆ ਗਿੱਛਿਆ ਹੈ ਨਹੀਂ ਜੀ ਤੇ ਨਿਕਲ ਗਏ ਅਸੀਂ ਬਿਲਕੁਲ ਬਾਹਰ, ਐਗਜ਼ਿਟ ਮਿਲ ਗਿਆ ਸਾਨੂੰ। ਬਾਰਡਰ ਸਿਕਿਉਰਿਟੀ ਫੋਰਸਸ ਵਾਲੇ ਹੈਗੇ ਸੀ ਤੇ ਉਹਨਾਂ ਨੇ ਵੀ ਨਹੀਂ ਕੁਛ ਪੁੱਛਿਆ ਗਿੱਛਿਆ, ਨਾ ਪਾਸਪੋਰਟ ਦੇਖਿਆ ਨਾ ਕੁਛ ਹੋਰ। ਇਹ ਮੈਨੂੰ ਲੱਗਦਾ ਤਾਂ ਇੱਥੇ ਲਾਇਆ ਹੋਊਗਾ ਕਿਉਂਕਿ ਕੋਈ ਬੰਦਾ ਵੈਸੇ ਨਾ ਚੜ੍ਹ ਕੇ ਆ ਜੇ ਤੇ ਕੋਈ ਡਾਊਟ ਹੋਊ ਤਾਂ ਉਹਨੂੰ ਰੋਕਿਆ ਜਾ ਸਕੇ। ਇਹ ਸਟੇਸ਼ਨ ਦਾ ਹੇਠਲਾ ਪਾਸਾ ਹੈਗਾ। ਉੱਥੇ ਦੇ ਵੀ ਸਟੇਸ਼ਨ ਦੇਖੋ ਕਿੰਨੇ ਸੋਹਣੇ ਸੀ, ਇੱਥੇ ਵੀ ਇਹ ਕੰਮ ਸਾਰਾ ਏਅਰਪੋਰਟ ਵਾਲੀ ਹੈ। ਇੱਥੇ ਵੀ ਆਹ ਦੇਖੋ ਚੇਂਜ ਮਨੀ, ਤੁਹਾਨੂੰ ਸਿਮ ਕਾਰਡ, ਹੋਰ ਸਾਰਾ ਕੁਛ ਜੋ ਕੁਛ ਏਅਰਪੋਰਟ ਤੇ ਫੈਸਿਲਿਟੀਜ਼ ਹੁੰਦੀਆਂ ਉਹੀ ਤੁਹਾਨੂੰ ਇੱਥੇ ਮਿਲਣਗੀਆਂ ਸਾਰੀਆਂ। ਇਹਨੂੰ ਟਿਊਬ ਲਾਈਨ ਕਹਿੰਦੇ ਆ। ਆਹ ਲਾਈਨ ਨਾ ਜਿਹੜੀ ਚੱਲਦੀ ਹੈ ਇਹ ਅਲੱਗ ਤੋਂ ਆ, ਸੈਂਟਰਲ ਲੰਡਨ 'ਚ ਚੱਲਦੀ ਹੈ ਇਕੱਲੀ ਇਹ ਜਿਹੜੀ ਆ, ਇਹਨੂੰ ਟਿਊਬ ਲਾਈਨ ਸਮਥਿੰਗ ਬੋਲਦੇ ਹੁੰਦੇ ਆ। ਮੈਟਰੋ, ਅੱਛਾ ਮੈਟਰੋ ਆ, ਹਿੰਦੀ ਬੋਲਣ ਵਾਲੇ ਵੀ ਆਪਣੇ ਲੱਭ ਜਾਂਦੇ। ਤੇ ਇਹਦੇ ਬਾਅਦ 'ਚ ਹੁਣ ਅਸੀਂ ਜਾਣਾ ਐਲਿਜ਼ਾਬੈਥ ਲਾਈਨ ਤੇ। ਲੰਡਨ ਵੀ ਨਾ ਯਾਰ ਐਡਾ ਸ਼ਹਿਰ ਹੈ, ਮਾੜਾ ਬੰਦਾ ਤਾਂ ਉਹੀ ਰੁਲ ਜੇ ਇੱਥੇ। ਇੰਨੀਆਂ ਲਾਈਨਸ ਚੱਲਦੀਆਂ ਮੈਟਰੋ ਦੀਆਂ। ਲੈ ਵੀ ਬਾਹਰਲਾ ਪਾਸਾ ਆ ਗਿਆ ਲੰਡਨ ਵੀ, ਥੋੜਾ ਜਿਹਾ ਦਿਖਾ ਦਈਏ ਹੁਣ ਤੁਹਾਨੂੰ। ਇਹ ਘੁੰਮਣਾ ਹੁਣ ਆਪਾਂ ਤੇ ਥੋੜੇ ਟਾਈਮ ਨੂੰ ਸਾਰਾ ਲੰਡਨ ਪੁਰਾਣਾ, ਜਿੰਨੇ ਮਿਊਜ਼ੀਅਮ ਸੀਗੇ ਇੱਥੇ ਤੇ ਬਾਕੀ ਹੋਰ ਆਲਾ ਦੁਆਲਾ ਜਿੰਨਾ ਪਹਿਲਾਂ ਲੰਡਨ ਛੱਡ ਕੇ ਗਏ ਸੀ ਨਾ, ਉਹ ਸਾਰਾ ਘੁੰਮਣਾ। ਤੇ ਆਹ ਸਟੇਸ਼ਨ ਤੇ ਆਏ ਹੋਏ ਆ ਜੀ ਅਸੀਂ। ਸਾਨੂੰ ਨਾ ਯਾਦ ਆ ਗਿਆ ਹੁਣ ਜਦੋਂ ਅਸੀਂ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ ਸੀਗਾ ਤੇ ਇੱਥੋਂ ਲਿਆ ਸੀਗਾ, ਇਸੇ ਇੱਥੇ ਉਤਰੇ ਸੀ ਅਸੀਂ ਤੇ ਇਹਦੇ ਨੇੜੇ ਤੇੜੇ ਘੁੰਮੇ ਸੀਗੇ।
ਇੱਥੋਂ ਹੀ ਲਿਆ ਸੀ।
ਬਾਕੀ ਜਿਵੇਂ ਨਾ ਮਹਾਰਾਜਾ ਰਣਜੀਤ ਸਿੰਘ ਨਾਲ ਜਿਹੜੀਆਂ ਸੰਬੰਧਿਤ ਚੀਜ਼ਾਂ ਨੇਗੀਆਂ, ਜਿਵੇਂ ਆਪਣਾ ਕੋਹਿਨੂਰ ਹੀਰਾ ਪਿਆ ਤੇ ਹਜੇ ਵੀ ਦੇਖ ਲਓ, ਤੇ
ਮਹਾਰਾਜਾ ਦਲੀਪ ਸਿੰਘ ਦੇ ਉਹ ਯਾਦਗਾਰ ਵੀ ਬਣਾਈ ਹੋਈ ਆ।
ਤੁਸੀਂ ਹਜੇ ਵੀ ਦੇਖ ਲਓ, ਹਜੇ ਵੀ ਐਂ ਨਿਕਲਦਾ ਆਪਣਾ ਐਂ ਲੱਗਦਾ ਵੀ ਸਾਡਾ ਆਪਣਾ ਯਾਰ ਉਹ, ਹਨਾ, ਪਿਆ ਪਿਆ ਭਾਵੇਂ ਇਹਨਾਂ ਕੋਲੇ ਹੈਗਾ।
ਆਬਵੀਅਸਲੀ ਆਪਣਾ ਹੀ ਹੈ।
ਤੇ ਆਪਣਾ ਹੀਰਾ ਪਿਆ, ਉਹ ਦਿਖਾਵਾਂਗੇ। ਤੇ ਬਾਕੀ ਜਿਹੜਾ ਲਾਹੌਰ ਦਰਬਾਰ ਸੀਗਾ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ, ਰਾਜ ਨਾਲ ਸੰਬੰਧਿਤ, ਬਹੁਤ ਸਾਰੀਆਂ ਚੀਜ਼ਾਂ ਲੰਡਨ ਦੇ ਮਿਊਜ਼ੀਅਮ 'ਚ ਨੇ, ਉਹ ਸਾਰੀਆਂ ਦੇਖਣੀਆਂ। ਤੇ ਮਹਾਰਾਜਾ ਦਲੀਪ ਸਿੰਘ ਦੀ ਇੱਥੇ ਜਿਹੜੀ ਯਾਦਗਾਰ ਬਣੀ ਹੋਈ ਹੈ ਤੇ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ ਸੀਗਾ, ਤੇ ਉਹ ਦਿਖਾਉਣੀ ਹੈ। ਇਹੋ ਜਿਹੀਆਂ ਸਾਰੀਆਂ ਚੀਜ਼ਾਂ ਜਿੰਨੀਆਂ ਪੰਜਾਬ ਦੀ ਹਿਸਟਰੀ ਨਾਲ ਸੰਬੰਧਿਤ ਜਾਂ ਸਿੱਖ ਹਿਸਟਰੀ ਨਾਲ ਸੰਬੰਧਿਤ ਨੇ, ਉਹ ਪਿਛਲੀ ਵਾਰ ਸਾਰੀਆਂ ਛੱਡ ਕੇ ਗਏ ਸੀ ਕਿਉਂਕਿ ਸਾਨੂੰ ਟਿਕਟਸ ਨਹੀਂ ਮਿਲੀਆਂ ਸੀ ਉਦੋਂ। ਉਹ ਸਾਰਾ ਘੁੰਮਾ ਫਿਰਾਂਗੇ।
ਇਸ ਵਾਰੀ ਇੰਨੇ ਆਪਾਂ ਵਿਆਹ ਦੇਖ ਲਾਂਗੇ, ਨਾਲ ਦੀ ਨਾਲ ਆਪਾਂ ਬੁਕਿੰਗ ਕਰਵਾ ਦੇਣੀ ਹੈ।
ਤੇ ਸੋ ਪਹਿਲਾਂ ਪਹਿਲਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵਿਆਹ ਦੇਖਣ ਨੂੰ ਮਿਲੂਗਾ। ਬਸ ਪਰਸੋਂ ਨੂੰ ਜਾਣਾ ਸੀ ਵਿਆਹ ਤੇ।
The next station is Southall.
ਲਓ ਜੀ, ਪਹੁੰਚ ਗਏ ਫਾਈਨਲੀ ਆਪਾਂ ਪੰਜਾਬੀਆਂ ਦੇ ਪਿੰਡ 'ਚ, ਇੰਗਲੈਂਡ 'ਚ ਪੰਜਾਬੀਆਂ ਦਾ ਪਿੰਡ ਦੇਖੋ ਪੰਜਾਬੀ 'ਚ। ਇਹ ਤਾਂ ਤੁਹਾਨੂੰ ਹਰ ਵਾਰੀ ਦਿਖਾਉਂਦੇ ਆ। ਸਟੇਸ਼ਨ ਤੋਂ ਬਾਹਰ ਨਿਕਲੀ ਆ, ਹੁਣ ਦੇਖਦੇ ਆ ਕੌਣ ਲੈਣ ਆਇਆ। ਬਾਏ ਬਾਏ ਜੀ। ਦੇਖ ਲਓ, ਪੰਜਾਬੀ ਬੰਦੇ ਵੀ ਆਪਣੇ ਮਿਲਣੇ ਸ਼ੁਰੂ ਹੋ ਗਏ।
Another one, baby.
Okay. ਲਓ ਜੀ, ਨਿਕਲੀਏ ਬਾਹਰ, ਦੇਖੀਏ ਲਾਲ ਲਾਲ ਬੱਸਾਂ ਇੱਥੇ ਦੀਆਂ। ਫਾਈਨਲੀ ਪਹੁੰਚ ਗਏ 7 7.5 ਘੰਟਿਆਂ ਬਾਅਦ। ਗਾਇਜ਼ ਵੀਰੇ ਦੇਖ ਲਓ, ਪਹਿਲੀ ਪਹਿਲੀ ਵਾਰ ਇੱਜ਼ਤ ਹੁੰਦੀ ਹੈ। ਉਦੋਂ ਤਾਂ ਗਾਇਜ਼ ਵੀਰੇ ਉੱਥੋਂ ਲੈਣ ਆਉਂਦੇ ਆ ਏਅਰਪੋਰਟ ਤੋਂ, ਹੀਥਰੋ ਤੋਂ, ਤੇ ਹੁਣ ਕੋਈ ਪੁੱਛਦਾ ਨਹੀਂ ਜਦੋਂ।
ਗਾਇਜ਼ ਵੀਰੇ, ਵੈਸੇ ਤੁਸੀਂ ਅੱਜ ਦੱਸਿਆ ਨਹੀਂ ਵੈਸੇ ਕਿਤੇ, ਉਹਨਾਂ ਨੇ ਮੈਸੇਜ ਕੀਤਾ ਸੀ ਚੜਨ ਲੱਗੇ ਦੱਸ ਦਿਓ।
ਤੇ ਜਦੋਂ ਨਾ ਪੰਜਵੇਂ ਸੱਤਵੇਂ ਦਿਨ ਆਉਣ ਲੱਗ ਜੇ ਗਾਇਜ਼ ਵੀਰੇ, ਇੱਜ਼ਤ ਘਟ ਜਾਂਦੀ ਹੈ। ਹੁਣ ਬਾਅਦ ਚੋਂ ਦੇਖਣਗੇ, ਨਾਲੇ ਹੱਸਣਗੇ।
ਉਹਨਾਂ ਨੂੰ ਪਤਾ ਤੁਹਾਡਾ। ਚਲੋ ਫੋਨ ਕਰ ਲਓ ਰਿਪਨ ਹੁਣ।
ਤੇ ਫੋਨ ਅਸੀਂ ਕਰ ਲਈਏ ਤੇ ਮਾਮਾ ਜੀ ਦੀ ਬੇਟੀ ਨੂੰ ਤੇ ਜਾਂ ਮਾਮਾ ਜੀ ਨੂੰ, ਤੇ ਉਹ ਆਉਂਦੇ ਆ ਲੈਣ।
ਯੇ ਗ੍ਰੀਨ ਵੀ ਹੋ ਗਿਆ।
ਘਰੇ ਜਾ ਕੇ ਅੱਜ ਦਾ ਵਲੌਗ ਸਮਾਪਤ ਕਰਾਂਗੇ। ਗਾਇਜ਼ ਵੀਰੇ ਦੇਖ ਲਓ, ਪਾਲੇ ਮਾਰਤਾ ਆਪਾਂ ਨੂੰ। ਆ ਲਾਲ ਲਾਲ ਬੱਸਾਂ ਦੇਖਣੀਆਂ ਇੱਥੇ ਖੜ ਕੇ। ਗਾਇਜ਼ ਵੀਰੇ ਤਾਂਹੀਓ ਨਹੀਂ ਲੈਣ ਆਏ ਸਾਨੂੰ, ਕਹਿੰਦੇ ਨਜ਼ਾਰੇ ਦੇਖੋ ਇੱਥੇ ਇੰਗਲੈਂਡ ਦੇ, ਲੰਡਨ।
ਜਦੋਂ ਪਹਿਲਾਂ ਪਹਿਲਾਂ ਆਏ ਸੀ, ਉਹ ਲਾਲ ਜਿਹੀਆਂ ਬੱਸਾਂ ਕਿੱਡੀਆਂ ਸੋਹਣੀਆਂ ਲੱਗਦੀਆਂ ਸੀ ਨਾ।
ਹਾਂਜੀ।
ਹੁਣ ਤਾਂ ਝਾਕਣ ਨੂੰ ਜੀ ਨਹੀਂ ਕਰਦਾ।
ਤੇ ਗਾਇਜ਼ ਵੀਰੇ ਨਾਲੇ ਜਿਹੜੇ ਬੰਦੇ ਟ੍ਰੇਨ ਤੇ ਆਉਂਦੇ ਹੁੰਦੇ ਉਹਦੀ ਘੱਟ ਇੱਜ਼ਤ ਹੁੰਦੀ ਹੁੰਦੀ ਹੈ।
ਨਹੀਂ, ਮੇਰੀ ਤਾਂ ਬਹੁਤ ਹੋ ਰਹੀ ਹੈ ਕਿਉਂਕਿ ਮੇਰੀ ਪਸੰਦ ਦੀ ਕੱਦੂ ਦੀ ਸਬਜ਼ੀ ਬਣ ਰਹੀ ਆ ਔਰ ਸਬਜ਼ੀਆਂ ਵਾਲੇ ਰਾਈਸ ਬਣ ਰਹੇ ਨੇ।
ਅੱਗੇ ਤੋਂ ਅੱਗੇ ਤੋਂ ਨਾ ਆਪਾਂ ਜਹਾਜ਼ ਤੇ ਆਇਆ ਕਰਨਾ ਹੈ, ਜਹਾਜ਼ ਵਾਲਿਆਂ ਦੀ ਇੱਜ਼ਤ ਵੱਧ ਹੈ, ਫਿਰ ਛੇਤੀ ਲੈਣ ਆਉਂਦੇ ਆ। ਓਕੇ
ਓਕੇ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਅੱਜ ਸਾਡੀ ਬਹੁਤ ਇੱਥੇ ਉਹ ਕੀਤੀ, ਕੀ ਕੀ ਕਹਿ ਸਕਦੇ ਆ, ਸਬਸਕ੍ਰਾਈਬਰਾਂ ਨੂੰ ਮਿਲੇ ਅਸੀਂ ਸਾਰਿਆਂ ਨੂੰ।
ਗਾਇਜ਼ ਵੀਰੇ ਸ਼ਰਮ ਕਰੋ ਥੋੜੀ ਜੀ। ਕਿੱਦਾਂ ਕਿੱਦਾਂ ਅਸੀਂ ਕਿੰਨੇ ਸਬਸਕ੍ਰਾਈਬਰ ਨੂੰ ਮਿਲਨੇ ਸਾਡਿਆਂ ਨੂੰ।
ਸਾਰੇ ਕਹਿੰਦੇ ਤੁਸੀਂ ਫੇਰ ਆ ਗਏ, ਅਸੀਂ ਕਿਹਾ ਅਸੀਂ ਨਿਕਲ ਜੀਏ ਯਾਰ ਇੱਥੋਂ ਹੁਣ।
ਸਾਡੇ 10 ਕੁ ਤਾਂ ਸਬਸਕ੍ਰਾਈਬਰ ਮਿਲ ਗਏ, ਉਹ ਸਾਨੂੰ ਕਹਿੰਦੇ ਤੁਹਾਨੂੰ ਛੱਡ ਕੇ ਆਈਏ, ਕਹਿੰਦੇ ਇੱਥੇ ਖੜੇ ਕਿਉਂ? ਕਹਿੰਦੇ ਤੁਹਾਨੂੰ ਛੱਡ ਕੇ ਆਈਏ ਅਸੀਂ। ਅਸੀਂ ਆਖਿਆ ਕੋਈ ਗੱਲ ਨਹੀਂ। ਲੈ ਉਹ ਦੋ ਤਿੰਨ ਹੋਰ ਆ ਗਏ।
ਬੱਲੇ, ਵਧਾਈਆਂ ਤੁਹਾਨੂੰ।
ਸਾਊਥ ਹਾਲ 'ਚ ਤਾਂ ਬਹੁਤ ਮਿਲਦੇ ਆ ਬਾਈ। ਬਾਈ ਜੀ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ, ਹੋਰ ਠੀਕ ਠਾਕ? ਅੱਛਾ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਵਧੀਆ, ਕੀ ਹਾਲ ਹੈ? ਲਓ ਜੀ, ਹਾਜ਼ਰੀ ਲੱਗੀ ਸਾਰਿਆਂ ਦੀ ਅੱਜ। ਹੋਰ ਬਾਈ ਜੀ ਠੀਕ ਠਾਕ?
You need to pick up.
ਚੜ੍ਹਦੀ ਕਲਾ, ਕੰਮ ਕਾਰ ਵਧੀਆ ਚੱਲੀ ਜਾਂਦਾ?
ਪਹਿਲਾਂ ਤੇ ਫੋਨ ਤੇ ਵੇਖੀ ਤੇ ਅੱਜ ਰੀਅਲ 'ਚ ਵੇਖ ਲਿਆ।
ਚਲੋ ਸ਼ੁਕਰੀਆ ਬਾਈ, thank you ਜੀ।
Thank you.
ਸਮਾਨ ਰੱਖ ਲਈਏ ਮਾੜਾ ਜਿਹਾ। ਹਾਂਜੀ, ਇੱਕ ਮਿੰਟ।
ਸਾਰੇ ਇਹੀ ਕਹੀ ਜਾਂਦੇ ਨੇ ਫੇਰ ਆਏ ਨੇ।
ਯੂਕੇ ਸਾਰੇ ਜਿੰਨੇ ਮਿਲ ਕੇ ਗਏ ਆ ਪਹਿਲਾਂ, ਕਹਿੰਦੇ ਤੁਸੀਂ ਫੇਰ ਆ ਗਏ ਯੂਕੇ। ਯੂਕੇ ਸਾਡਾ ਦੂਜਾ ਘਰ ਹੈ ਭਰਾ। ਹੁਣ ਆਪਾਂ ਮਾੜਾ ਜਿਹਾ ਸਮਾਨ ਰੱਖਦਾ ਮੈਂ, ਇੱਕ ਮਿੰਟ। ਲੈ ਬਾਈ, ਛੋਟੇ ਭੈਣ ਭਰਾ ਨੇ ਯਾਰ, ਕੀ ਕਰੀਏ, ਮਾਫ ਕਰਨਾ ਪੈਂਦਾ ਹੈ। ਨਹੀਂ ਮਾਫੀ ਦੇਣ ਵਾਲੇ ਤਾਂ ਹੈ ਨਹੀਂ ਤੇ ਲੱਛਣ ਹੈ ਨਹੀਂ ਇਹਨਾਂ ਦੇ। ਤੇ ਬਾਕੀ ਜਦੋਂ ਪਹਿਲਾਂ ਪਹਿਲਾਂ ਜਦੋਂ ਦੱਸਿਆ ਹੈਗਾ ਉਦੋਂ ਤਾਂ ਫੁੱਲ ਵੀ ਸੀ ਸਾਰਾ ਕੁਝ, ਹੁਣ ਤਾਂ ਫੁੱਲ ਵੀ ਬੇਹੇ ਹੋ ਗਏ, ਹੁਣ ਤਾਂ ਆਪ ਹੀ ਟਾਈਮ ਸਿਰ ਪਹੁੰਚ ਜਾਣਾ, ਇੰਨੇ ਹੀ ਵਧੀਆ ਹੈ।
ਅੱਜ ਤਾਂ ਸਬਜ਼ੀ ਵੀ ਕੱਦੂ ਦੀ ਬਣਾਈ ਹੈ।
ਹਾਂਜੀ, ਅੱਜ ਸਬਜ਼ੀ ਵੀ ਕੱਦੂ ਬਣਾਇਆ। ਕੱਦੂ ਤਾਂ ਹੁਣ ਇੰਡੀਆ 'ਚ ਨਹੀਂ ਪੁੱਛਦਾ ਕੋਈ, ਇਹਨਾਂ ਦਿਨਾਂ 'ਚ ਵੀ ਕੱਦੂ ਬਣਾ ਰੱਖਿਆ ਹੈਂ।
10 ਸਾਲ ਪਹਿਲਾਂ। ਉਹ ਨਹੀਂ, ਮੈਂ ਕਹਿ ਕੇ ਬਣਵਾਇਆ ਵੈਸੇ।
ਕਹਿ ਕੇ ਬਣਵਾਇਆ?
ਯਾ, ਪਰ ਆਪਾਂ ਲਾਂਭੇ ਤਾਂ ਦੇਣੇ ਨੇ, ਕੋਲੋਂ ਹੀ ਲਾ ਦੋ ਚਾਰ ਗੱਲਾਂ,
ਚੱਲ ਇੱਥੇ ਤਾਂ ਪਹਿਲਾ ਕੱਦੂ ਹੈਗਾ ਇੰਗਲੈਂਡ 'ਚ ਤਾਂ। ਸਾਡੇ ਅਸੀਂ ਤਾਂ ਆਪਦੀ ਲੱਤ ਉੱਤੇ ਹੀ ਰੱਖਣੀ ਆ ਹੁਣ ਜਦੋਂ ਬੰਦਾ ਲੇਟ ਆਏਗਾ।
ਚਾਰ ਗੱਲਾਂ ਕੋਲੋਂ ਲਾਵਾਂਗੇ ਹੁਣ।
ਤੇ ਚੱਲ ਕੋਈ ਨਹੀਂ, ਵਿਆਹ ਦੀ ਤਿਆਰੀ ਆ ਹੁਣ ਪੂਰੀ? ਲੈ ਇਹਨੂੰ ਵਿਆਹ ਵੀ ਇਹਨਾਂ ਦੇ ਨਾਲ ਹੀ ਜਾਣਾ ਬਈ, ਤੇ ਜਿਹਦੇ ਕਰਕੇ ਅਸੀਂ ਵੀ ਆਏ ਆ ਸਪੈਸ਼ਲ। ਹੁਣ ਘਰੇ ਪਹੁੰਚ ਜੀ। ਇੰਨੀ ਟ੍ਰੈਫਿਕ ਸੀ ਜੀ, ਜਿਹਦੇ ਕਰਕੇ ਕਹਿੰਦੇ ਲੇਟ ਹੋਏ ਆ। ਸੱਚੀ ਟ੍ਰੈਫਿਕ ਹੈ। ਆਹ ਤਾਂ ਏਰੀਏ ਸਾਰੇ ਘੁੰਮੇ ਹੋਏ ਆ ਜੀ, ਹੁਣ ਤਾਂ ਸਾਊਥ ਹਾਲ ਦੀਆਂ ਗਲੀਆਂ ਵੀ ਜ਼ਬਾਨੀ ਯਾਦ ਹੋ ਗਈਆਂ ਸਾਨੂੰ। ਲਓ ਜੀ, ਘਰੇ ਪਹੁੰਚ ਗਏ ਫਾਈਨਲੀ, ਤੇ ਹੁਣ ਪਰਿਵਾਰ ਨੂੰ ਮਿਲਦੇ ਆ ਸਾਰਿਆਂ ਨੂੰ, ਗੱਲਾਂ ਬਾਤਾਂ ਕਰਦੇ ਆ। ਤੇ ਅੱਜ ਦਾ ਵਲੌਗ ਆਪਣਾ ਇੱਥੇ ਕਰਦੇ ਆ ਆਪਾਂ ਸਮਾਪਤ। ਤੇ ਆਉਣ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਦੱਸੀ ਹੈ, ਅਸੀਂ ਤੁਹਾਨੂੰ ਇੱਥੋਂ ਬਰਮਿੰਘਮ ਲੈ ਕੇ ਜਾਣਾ। ਬਰਮਿੰਘਮ ਉਹ ਵੀ ਪੰਜਾਬੀਆਂ ਦਾ ਦੂਜਾ ਪਿੰਡ ਹੈ, ਤੇ ਉੱਥੇ ਸਾਨੂੰ ਵਿਆਹ ਹੈਗਾ। ਤੇ ਬਾਕੀ ਜਾਗੋ ਤੋਂ ਲੈ ਕੇ, ਆਨੰਦ ਕਾਰਜ ਤੋਂ ਲੈ ਕੇ, ਰਿਸੈਪਸ਼ਨ ਤੋਂ ਲੈ ਕੇ ਸਾਰਾ ਫੰਕਸ਼ਨ ਪੂਰਾ ਅਟੈਂਡ ਕਰਨਾ ਹੈ। ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ, ਦਿਖਾਉਂਦੇ ਆ ਤੁਹਾਨੂੰ ਇੰਗਲੈਂਡ ਦੀਆਂ ਹੁਣ ਸੋਹਣੀਆਂ ਸੋਹਣੀਆਂ ਥਾਵਾਂ ਦੇ ਬਾਰੇ। ਮਿਲਦੇ ਆ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।